कभी सपनों को हालात रोक देते थे, लेकिन अब बदल रहा है हरियाणा। लखपति दीदी योजना ने दिया महिलाओं को नया सहारा। अब लाखों बहनों की सालाना आय 1 लाख से ऊपर पहुंच रही है।
इस योजना से मैंने एक छोटा सा बुटीक खोला है, जिससे मुझे लाभ हुआ है। मैं नायब सिंह सैनी सरकार का धन्यवाद देना चाहती हूँ।
ड्रोन दीदी योजना ने गांव की बेटियों को दी तकनीक की उड़ान। अब महिलाएं ड्रोन उड़ाकर खेती में नई क्रांति ला रही हैं। लाडो लक्ष्मी योजना ने बेटियों का भविष्य बनाया सुरक्षित। हर महीने बेटियों के खाते में 2100 रुपए की राशि सीधे पहुंच रही है।
बेटियों को आर्थिक रूप से सशक्त करने के लिए दीनदयाल लाडो लक्ष्मी योजना वो शुरू की है। इसके तहत उन्हें हर माह 2100 रुपए की वित्तीय सहायता दी जा रही है। विकास में महिलाओं की भागीदारी सुनिश्चित करने के लिए हमने उन्हें पंचायती राज संस्थाओं में 50% प्रतिनिधित्व दिया है। बहन बेटियों को उच्च शिक्षा के देने के लिए प्रदेश में खोले गए 80 कॉलेजों में से 30 विशेष रूप से लड़कियों के हैं। आज पोस्ट ग्रेजुएट तक लड़कियों को मुफ्त शिक्षा दी जा रही है।
मुख्यमंत्री विवाह शगुन योजना ने बेटियों की शादी में बढ़ाया सम्मान और सहयोग। अब 71,000 रुपए तक की शगुन राशि से बेटियों का विवाह हुआ और भी गरिमामयी। जब महिलाएं आत्मनिर्भर हों और बेटियां सुरक्षित, तभी सशक्त होगा हरियाणा।
ਨਾ ਤਾਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਗਿਆ ਤੇ ਨਾ ਹੀ ਵਿਚੋਲਿਆਂ ਨੂੰ ਬਾਹਰ ਕੱਢਿਆ ਗਿਆ, ਜਦਕਿ ਇਸ ਦੇ ਉਲਟ ਸਰਕਾਰ ਮਹਿਕਮੇ ਵਿੱਚ ਕਿਲੋਮੀਟਰ ਬੱਸਾਂ ਦੇ ਨਾਂ ਤੇ ਕਿਲੋਮੀਟਰ ਬੱਸਾਂ ਲੈ ਕੇ ਆ ਰਿਹਾ। 28 ਨਵੰਬਰ ਨੂੰ ਕਿਲੋਮੀਟਰ ਬੱਸਾਂ ਦਾ ਟੈਂਡਰ ਨਿਕਲਣਾ ਸੀ। ਉਸ ਰਾਤ ਨੂੰ ਸਾਡੇ ਸਾਥੀਆਂ ਨੂੰ ਅਰੈਸਟ ਕੀਤਾ ਗਿਆ। ਉਸ ਤੋਂ ਬਾਅਦ ਜਿਹੜੀ ਪੱਕੇ ਹੋਣ ਦੀ ਮੰਗ ਉਹ ਇੱਕ ਸਾਈਡ ਤੇ ਰਹਿ ਗਈ, ਪਰ ਸਰਕਾਰ ਦੀ ਧੱਕੇਸ਼ਾਹੀਆਂ ਵੱਧ ਗਈਆਂ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਜਿੱਥੇ ਉਹ ਕਹਿੰਦੇ ਕਿ ਤੁਸੀਂ ਹੜਤਾਲ ਖਤਮ ਕਰੋ, ਜਿਹੜੇ ਤੁਹਾਡੇ ਸਾਥੀ ਅਰੈਸਟ ਕੀਤੇ ਆ ਜਾਂ ਪਰਚੇ ਕੀਤੇ ਆ, ਉਹਨਾਂ ਨੂੰ ਸਾਰਿਆਂ ਨੂੰ ਡਿਊਟੀ ਤੇ ਚੜਾਵਾਂਗੇ ਕਿ ਪਰਚੇ ਰੱਦ ਕੀਤੇ ਜਾਣਗੇ। ਉਸ ਤੋਂ ਬਾਅਦ ਸਰਕਾਰ ਉਸ ਗੱਲ ਤੋਂ ਭੱਜੀ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਮੁਰਦਾਬਾਦ!
ਜਿਹੜਾ ਸੱਤਾ ਵਿੱਚ ਆਉਣ ਤੋਂ ਪਹਿਲਾਂ ਟਰਾਂਸਪੋਰਟ ਮੰਤਰੀ ਕਹਿੰਦਾ ਸੀ ਕਿ ਮੈਂ ਆਮ ਲੋਕਾਂ ਦਾ, ਬੇਦੋਸ਼ੇ ਲੋਕਾਂ ਨੂੰ ਅੰਦਰ ਸੱਟਿਆ ਹੋਇਆ ਤਾਨਾਸ਼ਾਹੀ ਸਰਕਾਰ ਨੇ। ਅਸੀਂ ਉਹਨਾਂ ਨੂੰ ਸੰਗਰੂਰ ਦੱਸਣ ਜਾਣਾ ਕਿ ਸਾਡੇ ਸਾਥੀਆਂ ਦਾ ਕੀ ਕਸੂਰ ਹੈ, ਉਹਨਾਂ ਨੂੰ 3 ਮਹੀਨਿਆਂ ਤੋਂ ਪਰਿਵਾਰਾਂ ਤੋਂ ਦੂਰ ਕੀਤਾ ਗਿਆ।
ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ!
Punjab Roadways PUNBUS PRTC contract worker union ਦੇ ਵੱਲੋਂ ਹੜਤਾਲ ਕੀਤੀ ਹੋਈ ਹੈ। ਕੱਲ ਐਲਾਨ ਕਰ ਦਿੱਤਾ ਗਿਆ ਸੀਗਾ। ਮੁਸਾਫਰ ਪਰੇਸ਼ਾਨ ਹੋ ਰਹੇ ਨੇ, ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਵਾਲੇ ਯਾਤਰੀ ਪਰੇਸ਼ਾਨ ਨਜ਼ਰ ਆ ਰਹੇ ਹੈਗੇ ਨੇ। ਅਸੀਂ ਫਿਰੋਜ਼ਪੁਰ ਦੇ ਵਿੱਚ ਮੌਜੂਦ ਹੈਗੇ ਆ, ਤਸਵੀਰਾਂ ਵੀ ਦਿਖਾਵਾਂਗੇ। ਪਹਿਲਾਂ ਗੱਲਬਾਤ ਕਰਦੇ ਆ, ਸਾਡੇ ਨਾਲ ਮੁਖਪਾਲ ਇੱਥੇ ਮੌਜੂਦ ਹੈਗੇ ਆ, ਆਗੂ ਹੈ ਜਥੇਬੰਦੀ ਦੇ। ਕਿੰਨੇ ਜਣੇ ਗ੍ਰਿਫਤਾਰ ਕੀਤੇ ਗਏ ਆ, ਕੀ ਮੰਗਾਂ ਹੈਗੀਆਂ, ਸਾਰੀ ਗੱਲਬਾਤ ਕਰ ਲੈਂਦੇ ਹੈਗੇ ਆ। ਮੁਖਪਾਲ, ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜੀ ਹੈ ਸਟ੍ਰਾਈਕ ਕੀਤੀ ਗਈ ਹੈ, ਹੜਤਾਲ ਕੀਤੀ ਗਈ ਹੈਗੀ ਹੈ? ਮੁਸਾਫਰ ਵੀ ਪਰੇਸ਼ਾਨ ਹੋ ਰਹੇ ਨੇ, ਕਿਵੇਂ ਦੇਖਦੇ ਹੋ? ਕਿੰਨੇ ਜਣੇ ਜਿਹੜੇ ਤੁਹਾਡੇ ਅਰੈਸਟ ਕੀਤੇ ਗਏ ਆ? ਪੰਜਾਬ ਪ੍ਰਧਾਨ ਕਿੱਥੇ ਹੈਗੇ ਨੇ?
ਸਾਡੀਆਂ ਮੰਗਾਂ ਪਿਛਲੀਆਂ ਸਰਕਾਰ ਤੋਂ ਵੀ ਤੇ ਇਸ ਸਰਕਾਰ ਵਿੱਚ ਸੱਤਾ ਵਿੱਚ ਆਉਣ ਤੋਂ ਪਹਿਲਾਂ ਇੱਕੋ ਹੀ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਵਿਚੋਲਿਆਂ ਨੂੰ ਜਿਹੜਾ ਬਾਹਰ ਕੱਢਿਆ ਜਾਵੇ। ਇਹ ਆਮ ਆਦਮੀ ਦੀ ਸਰਕਾਰ ਵੋਟਾਂ ਤੋਂ ਪਹਿਲਾਂ ਇਹੀ ਆਸ ਤੇ ਅਸੀਂ ਵੋਟਾਂ ਪਾਈਆਂ ਸੀ ਜਾਂ ਇਹੋ ਹੀ ਆਸ ਬੰਨ੍ਹ ਕੇ ਆਈ ਸੀ ਕਿ ਲੋਕਾਂ ਦੇ ਜਿਹੜਾ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇਗਾ, ਵਿਚੋਲੇ ਠੇਕੇਦਾਰਾਂ ਨੂੰ ਬਾਹਰ ਕੱਢਿਆ ਜਾਵੇਗਾ। ਪਰ ਇਹ ਸਰਕਾਰ ਬਣਨ ਤੋਂ ਬਾਅਦ ਨਾ ਤਾਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਗਿਆ ਤੇ ਨਾ ਹੀ ਵਿਚੋਲਿਆਂ ਨੂੰ ਬਾਹਰ ਕੱਢਿਆ ਗਿਆ, ਜਦਕਿ ਇਸ ਦੇ ਉਲਟ ਸਰਕਾਰ ਮਹਿਕਮੇ ਵਿੱਚ ਕਿਲੋਮੀਟਰ ਬੱਸਾਂ ਦੇ ਨਾਂ ਤੇ ਕਿਲੋਮੀਟਰ ਬੱਸਾਂ ਲੈ ਕੇ ਆ ਰਿਹਾ ਸੀ। ਕਿ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ 4 ਸਾਲਾਂ 'ਚ 450 ਬੱਸ ਰੋਡਵੇਜ਼ 'ਚੋਂ ਕੰਡਮ ਹੋ ਚੁੱਕੀ ਪਨ ਬੱਸ 'ਚੋਂ, ਪਰ ਅੱਜ ਤੱਕ ਇੱਕ ਵੀ ਬੱਸ ਮਹਿਕਮੇ ਦੀ ਨਹੀਂ ਪਾਈ ਗਈ। 28 ਨਵੰਬਰ ਨੂੰ ਕਿਲੋਮੀਟਰ ਬੱਸਾਂ ਦਾ ਟੈਂਡਰ ਨਿਕਲਣਾ ਸੀ, ਉਸ ਰਾਤ ਨੂੰ ਸਾਡੇ ਸਾਥੀਆਂ ਨੂੰ ਅਰੈਸਟ ਕੀਤਾ ਗਿਆ। ਉਸ ਤੋਂ ਬਾਅਦ ਜਿਹੜੀ ਪੱਕੇ ਹੋਣ ਦੀ ਮੰਗ ਉਹ ਇੱਕ ਸਾਈਡ ਤੇ ਰਹਿ ਗਈ, ਪਰ ਸਰਕਾਰ ਦੀ ਧੱਕੇਸ਼ਾਹੀਆਂ ਵੱਧ ਗਈਆਂ। ਫਿਰ 30 ਨਵੰਬਰ ਨੂੰ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਪੱਟੀ ਮੀਟਿੰਗ ਹੁੰਦੀ ਹੈ, ਜਿੱਥੇ ਉਹ ਕਹਿੰਦੇ ਕਿ ਤੁਸੀਂ ਹੜਤਾਲ ਖਤਮ ਕਰੋ, ਜਿਹੜੇ ਤੁਹਾਡੇ ਸਾਥੀ ਅਰੈਸਟ ਕੀਤੇ ਆ ਜਾਂ ਪਰਚੇ ਕੀਤੇ ਆ ਉਹਨਾਂ ਨੂੰ ਸਾਰਿਆਂ ਨੂੰ ਡਿਊਟੀ ਤੇ ਚੜਾਵਾਂਗੇ ਕਿ ਪਰਚੇ ਰੱਦ ਕੀਤੇ ਜਾਣਗੇ। ਉਸ ਤੋਂ ਬਾਅਦ ਸਰਕਾਰ ਉਸ ਗੱਲ ਤੋਂ ਭੱਜੀ। ਚਲੋ ਥੋੜੇ ਜਿਹੇ ਸਾਡੇ ਸਾਥੀ ਬਾਹਰ ਵੀ ਆਏ, ਡਿਊਟੀਆਂ ਤੇ ਵੀ ਚੜਾਇਆ ਗਿਆ। 10 ਪਟਿਆਲੇ ਤੋਂ ਸਾਥੀ ਤੇ 10 ਸੰਗਰੂਰ ਤੋਂ ਸਾਥੀ ਉਹ ਅੰਦਰ ਰੱਖੇ ਗਏ। 1.5 ਮਹੀਨੇ ਬਾਅਦ ਪਟਿਆਲੇ ਵਾਲੇ ਸਾਥੀ ਰਿਹਾ ਕੀਤੇ ਗਏ, ਪਰ ਉਹਨਾਂ ਨੂੰ ਡਿਊਟੀਆਂ ਤੇ ਨਹੀਂ ਲਿਆ ਗਿਆ। 10 ਸਾਥੀ ਸੰਗਰੂਰ ਉਹ 2.75 ਮਹੀਨੇ ਬੀਤ ਜਾਣ ਤੋਂ ਬਾਅਦ ਅੱਜ ਵੀ ਜੇਲ੍ਹ ਦੇ ਵਿੱਚ ਅੰਦਰ ਨੇ। ਉਸ ਤੋਂ ਬਾਅਦ ਮਾਘੀ ਮੇਲੇ ਤੇ ਫਿਰ ਅਸੀਂ ਕਿਹਾ ਕਿ ਸਿਆਸੀ ਰੈਲੀਆਂ ਦਾ ਬਾਈਕਾਟ ਕਰਦੇ ਹਾਂ। ਉੱਥੇ ਟਰਾਂਸਪੋਰਟ ਮੰਤਰੀ ਨੇ ਮੀਡੀਆ ਵਿੱਚ ਆਣ ਕੇ ਫਿਰ ਬਿਆਨ ਦਿੱਤਾ, ਕੋਈ ਗੱਲ ਨਹੀਂ, ਇਹ ਮੇਰੇ ਭਰਾ ਨੇ, ਇਹਨਾਂ ਦੀਆਂ ਮੰਗਾਂ ਜਾਇਜ਼ ਨੇ, ਇਹਨਾਂ ਦਾ ਮੈਂ ਹੱਲ ਕਰਾਂਗਾ, ਸਾਥੀ ਇਹਨਾਂ ਦੇ ਰਿਹਾ ਕਰਾਂਗਾ ਜਾਂ ਡਿਊਟੀਆਂ ਤੇ ਲਵਾਂਗਾ, ਜਿਹੜੀਆਂ ਹੋਰ ਮੰਗਾਂ ਨੇ ਉਹ ਵੀ ਇਹਨਾਂ ਦਾ ਹੱਲ ਕੀਤਾ ਜਾਵੇਗਾ। ਪਰ ਉਸ ਤੋਂ ਬਾਅਦ ਉਹ ਫਿਰ ਯੂ ਟਰਨ ਲੈ ਗਏ, ਉਹਨਾਂ ਮੰਗਾਂ ਦਾ ਹੱਲ ਨਹੀਂ ਕੀਤਾ ਗਿਆ, ਜਿਹਦੇ ਰੋਸ ਵਜੋਂ ਅੱਜ 12 ਜਨਵਰੀ 12 ਫਰਵਰੀ ਨੂੰ ਦੇਸ਼ ਵਿਆਪੀ ਹੜਤਾਲ ਦੇ ਨਾਲ ਅਸੀਂ ਸਮਰਥਨ ਕਰ ਰਿਹਾ ਸੀ ਤੇ ਰੋਸ ਵਜੋਂ ਕਿ ਸੰਗਰੂਰ ਸਾਡੇ ਸਾਥੀ ਬੰਦ ਨੇ। ਜਿਹੜਾ ਸੱਤਾ ਵਿੱਚ ਆਉਣ ਤੋਂ ਪਹਿਲਾਂ ਟਰਾਂਸਪੋਰਟ ਮੰਤਰੀ ਕਹਿੰਦਾ ਸੀ ਕਿ ਮੈਂ ਆਮ ਲੋਕਾਂ ਦਾ, ਬੇਦੋਸ਼ੇ ਲੋਕਾਂ ਨੂੰ ਅੰਦਰ ਸੱਟਿਆ ਹੋਇਆ ਤਾਨਾਸ਼ਾਹੀ ਸਰਕਾਰ ਨੇ। ਅਸੀਂ ਉਹਨਾਂ ਨੂੰ ਸੰਗਰੂਰ ਦੱਸਣ ਜਾਣਾ ਕਿ ਸਾਡੇ ਸਾਥੀਆਂ ਦਾ ਕੀ ਕਸੂਰ ਹੈ, ਉਹਨਾਂ ਨੂੰ 3 ਮਹੀਨਿਆਂ ਤੋਂ ਪਰਿਵਾਰਾਂ ਤੋਂ ਦੂਰ ਕੀਤਾ ਗਿਆ। ਪਰ ਸਰਕਾਰ ਰਾਤ ਫਿਰ ਤਾਨਾਸ਼ਾਹੀ ਲੈ ਕੇ ਆਈ, ਧੱਕੇਸ਼ਾਹੀਆਂ ਲੈ ਕੇ ਆਈ। ਸਾਡਾ ਡਿਪੂ ਪ੍ਰਧਾਨ ਤੇ ਇੱਕ ਸਾਥੀ ਫਾਜ਼ਿਲਕਾ ਤੋਂ, ਉਹ ਅਰੈਸਟ ਕਰ ਲਿਆ ਗਿਆ। ਹੋਰ ਵੀ ਵੱਖ-ਵੱਖ ਡਿਪੂਆਂ ਤੋਂ ਜਿਹੜੇ ਸਾਥੀ ਹੈ, ਉਹ ਅਰੈਸਟ ਕੀਤੇ ਗਏ। ਇਹ ਧੱਕੇਸ਼ਾਹੀ ਹੈ ਸਰਕਾਰ ਦੀ। ਮੰਗਾਂ ਮੰਨਣ ਦੀ ਬਜਾਏ ਟਰਾਂਸਪੋਰਟ ਮੰਤਰੀ ਇੱਕ ਪਾਸੇ ਕਹਿੰਦਾ ਕਿ ਮੇਰੇ ਆਪਦੇ ਨੇ, ਮੈਂ ਇਹਨਾਂ ਦੀਆਂ ਮੰਗਾਂ ਮੰਨਾਂਗਾ, ਜਾਇਜ਼ ਮੰਗਾਂ ਜਿਹੜੀਆਂ ਉਹ ਮੰਗੀਆਂ ਜਾਣਗੀਆਂ, ਪਰ ਸਾਨੂੰ ਇੱਕ ਵੀ ਗੱਲ ਦੱਸ ਦੇ ਕਿ ਨਜਾਇਜ਼ ਮੰਗ ਕਿਹੜੀ, ਕਿ ਸਾਈ 18 ਸਾਲ ਤੋਂ ਪੱਕੇ ਹੋਣ ਦੀ ਮੰਗ ਕਰਦੇ ਹੋ, ਨਜਾਇਜ਼ ਹੈ। ਜੇਲ੍ਹਾਂ ਵਿੱਚ ਡੱਕੇ ਸਾਥੀ ਜਿਹੜੇ ਸਾਡੇ ਬਿਨਾਂ ਦੋਸ਼ ਤੋਂ ਤਿੰਨ ਤਿੰਨ 3 ਮਹੀਨੇ ਹੋ ਚੁੱਕੇ ਆ, ਕਿਉਂਕਿ ਪੁਲਿਸ ਪ੍ਰਸ਼ਾਸਨ ਡਿਪੂਆਂ 'ਚ ਆਣ ਕੇ ਜਿੱਥੇ ਉਹਨਾਂ ਤੇ ਲਾਠੀ ਚਾਰਜ ਕੀਤਾ ਗਿਆ, ਉਸ ਤੋਂ ਬਾਅਦ ਉਹ ਸਥਿਤੀ ਕ੍ਰੀਏਟ ਹੋਈ, ਉਸ ਤੋਂ ਬਾਅਦ ਸਾਡੇ ਸਾਥੀ ਅੱਜ ਵੀ ਅੰਦਰ ਨੇ, ਕਿ ਉਹ ਮੰਗ ਨਜਾਇਜ਼ ਹੈ। ਇੱਕ ਪਾਸੇ ਟਰਾਂਸਪੋਰਟ ਮੰਤਰੀ ਵਾਰ-ਵਾਰ ਮੀਡੀਆ 'ਚ ਆਣ ਕੇ ਬਿਆਨ ਦਿੰਦਾ, ਚਾਹੇ 30 ਨਵੰਬਰ ਦੀ ਗੱਲ ਕਰਦੇ ਆ, ਚਾਹੇ 13 ਜਨਵਰੀ ਦੀ ਗੱਲ ਕਰਦੇ ਆ, ਲੋਹੜੀ ਤੋਂ ਪਹਿਲਾਂ, ਉਸ ਤੋਂ ਬਾਅਦ ਵੀ ਸਾਡੀਆਂ ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ, ਕਿੰਨੀਆਂ ਮੀਟਿੰਗਾਂ ਟਰਾਂਸਪੋਰਟ ਮੰਤਰੀ ਦੇ ਕੇ ਭੱਜ ਚੁੱਕੇ ਆ। ਇਹ ਵੀ ਸਾਡੀ ਮੰਗ ਹੈ ਕਿ ਜਿਹੜੇ ਸੰਗਰੂਰ ਵਾਲੇ ਸਾਥੀ ਹੈ ਉਹਨਾਂ ਨੂੰ ਰਿਹਾ ਕੀਤਾ ਜਾਵੇ, ਜਿਹੜੇ ਪਟਿਆਲੇ ਵਾਲੇ ਸਾਥੀ ਹੈ ਉਹਨਾਂ ਨੂੰ ਡਿਊਟੀਆਂ ਤੇ ਲਿਆ ਜਾਵੇ, ਜਿਹੜੇ ਰਾਤੀ ਸਾਥੀ ਸਾਡੇ ਚੱਕੇ ਆ ਉਹਨਾਂ ਨੂੰ ਵੀ ਬਿਨਾਂ ਸ਼ਰਤ ਤੋਂ ਰਿਹਾ ਕੀਤਾ ਜਾਵੇ, ਕਿਉਂਕਿ ਸਾਡੀ ਮੰਗ ਸਰਕਾਰ ਨਾਲ ਹੈ, ਸਰਕਾਰ ਸਾਡੀਆਂ ਮੰਗਾਂ ਦਾ ਹੱਲ ਕਰੇ, ਸਾਨੂੰ ਪੱਕੇ ਹੋਣ ਵਾਲੀ ਜਿਹੜੀ ਪਾਲਿਸੀ ਉਹ ਬਣਾਵੇ, ਵਾਰ-ਵਾਰ ਤਸ਼ੱਦਦ ਨਾ ਢਾਵੇ। ਸਰਕਾਰ ਉਹਦੇ 2022 ਚ ਉਹਦੇ ਜ਼ਿਹਨ ਦੇ ਵਿੱਚ ਲੈ ਕੇ ਆਵੇ ਕਿ ਕਿੰਨਾ ਮੰਗਾਂ ਨੂੰ ਲੈ ਕੇ ਮੈਂ ਮੁਲਾਜ਼ਮਾਂ ਨਾਲ ਕੀ ਵਾਅਦੇ ਕੀਤੇ, ਟਰਾਂਸਪੋਰਟ ਮੰਤਰੀ ਸਾਹਿਬ ਨੇ ਸਾਡੇ ਨਾਲ ਕੀ ਵਾਅਦੇ ਕਰਕੇ ਉਹ ਸੱਤਾ ਵਿੱਚ ਆਏ ਸੀ, ਅੱਜ ਕੀ ਕਰ ਰਹੇ ਆ, ਤਾਨਾਸ਼ਾਹੀ ਰਵੱਈਆ ਅਪਣਾਈ ਬੈਠਿਆ। ਇਸ ਤੋਂ ਸਰਕਾਰ ਬਾਜ ਆਵੇ ਤੇ ਲੋਕਾਂ ਦੀ ਤੇ ਪਬਲਿਕ ਦੀ ਗੱਲ ਸੁਣੇ। ਮੈਂ ਤੁਹਾਨੂੰ ਇਹ ਤੁਹਾਡੇ ਮਾਧਿਅਮ ਰਾਹੀਂ ਆਮ ਜਨਤਾ ਨੂੰ ਇਹ ਵੀ ਕਹਿਣਾ ਚਾਹਣਾ ਕਿ ਸਾਡੀਆਂ ਜਿੱਥੇ ਸਰਕਾਰ 400 ਬੱਸ ਸਰਕਾਰ ਦੇ ਕਾਰਜਕਾਲ 'ਚ ਕੰਡਮ ਹੋ ਚੁੱਕੀ 450 ਬੱਸ, ਅੱਜ 25 ਬੱਸਾਂ ਸਾਡੀਆਂ ਟਾਇਰਾਂ ਤੋਂ ਖੜੀਆਂ। ਟਰਾਂਸਪੋਰਟ ਮੰਤਰੀ ਸਾਹਿਬ,
ਕਈ ਵਾਰ ਹਾਦਸੇ ਵੀ ਹੋ ਜਾਂਦੇ ਆ ਟਾਇਰ ਸਹੀ ਨਾ ਹੋਣ ਤਾਂ।
ਬਹੁਤ ਜ਼ਿਆਦਾ ਹਾਦਸੇ ਹੋ ਰਿਹਾ ਜੀ, ਹਾਦਸੇ ਵੀ ਹੋ ਰਹੇ ਆ, ਲੋਕਾਂ ਦੀਆਂ ਜਾਨਾਂ ਨੂੰ ਜੋਖਮ 'ਚ ਵੀ ਪਾਇਆ ਜਾ ਰਿਹਾ। ਪਰ ਜੇ ਨਵੀਆਂ ਬੱਸਾਂ ਨਹੀਂ ਪਾਈਆਂ ਜਾ ਰਹੀਆਂ, ਘੱਟੋ ਘੱਟ ਸਮਾਨ ਤਾਂ ਦਿੱਤਾ ਜਾਵੇ, ਉਹਨਾਂ ਮੰਗਾਂ ਵੱਲੇ ਹੱਲ ਕੀਤਾ ਜਾਵੇ, ਜ਼ਮੀਨੀ ਪੱਧਰ ਤੇ ਆਣ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਣ, ਨਾ ਕਿ ਜਿਹੜਾ ਵੀ ਕੋਈ ਸਰਕਾਰ 'ਚ ਪੱਤਰਕਾਰ ਬੋਲੇ ਤਾਂ ਉਹਦੇ ਤੇ ਪਰਚੇ ਕਰ ਦਿਓ, ਜੇ ਕਿਸਾਨ ਬੋਲੇ ਤੇ ਉਹਨਾਂ ਦੇ ਪਰਚੇ ਕਰ ਦਿਓ, ਜੇ ਮੁਲਾਜ਼ਮ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਆਵੇ ਤੇ ਉਹਦੇ ਤੇ ਪਰਚੇ ਕਰ ਦਿਓ। ਇਹ ਧਰਨਿਆਂ 'ਚੋਂ ਨਿਕਲੀ ਸਰਕਾਰ ਅੱਜ ਧਰਨਿਆਂ ਦੇ ਵਿਰੁੱਧ ਜਾ ਰਹੀ ਹੈ, ਲੋਕਾਂ ਦੀਆਂ ਜਾਇਜ਼ ਮੰਗਾਂ ਨੂੰ ਨਜਾਇਜ਼ ਠਹਿਰਾਇਆ ਜਾ ਰਿਹਾ, ਤਾਨਾਸ਼ਾਹੀ ਰਵੱਈਆ ਅਪਣਾਈ ਬੈਠੀ ਹੈ। ਇਸ ਚੀਜ਼ ਤੋਂ ਸਰਕਾਰ ਬਾਜ਼ ਆਵੇ, ਨਹੀਂ ਤਾਂ 2027 ਦੀਆਂ ਵੋਟਾਂ ਦੂਰ ਨਹੀਂ, ਤੇ ਜਿਸ ਤਰ੍ਹਾਂ ਲੋਕਾਂ ਨਾਲ ਅੱਜ ਧੱਕੇ ਕਰ ਰਹੀ ਹੈ ਸਰਕਾਰ ਨੂੰ ਵੀ ਖਾਲੀ ਪੀਪੇ ਹੀ ਖੜਕਣਗੇ ਫਿਰ ਜੀ।
ਤਾਂ ਬਿਲਕੁਲ ਇਹ ਮੁਖਪਾਲ ਨੇ, ਆਗੂ ਨੇ ਇਹ ਪੰਜਾਬ roadways PUNBUS PRTC contract worker union ਦੇ, ਔਰ ਤਸਵੀਰ ਤੁਹਾਨੂੰ ਬੱਸ ਅੱਡੇ ਦੀ ਵੀ ਦਿਖਾਵਾਂਗੇ, ਜਾਂ ਜਿਹੜੇ ਜਿਨ੍ਹਾਂ ਨੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਹੈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰੇਸ਼ਾਨ ਹੋ ਰਹੇ ਨੇ, ਮੰਗਾਂ ਹੈਗੀਆਂ ਨੇ, ਇਹਨਾਂ ਦਾ ਕਹਿਣਾ ਕਿ ਸਰਕਾਰ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ ਹੈਗੀ। ਬੱਸਾਂ ਜਿਹੜੀਆਂ ਪ੍ਰਾਈਵੇਟ ਬੱਸਾਂ ਹੈਗੀਆਂ ਨੇ ਉਹ ਜਾ ਰਹੀਆਂ, ਵੱਖ-ਵੱਖ ਰੂਟਾਂ ਦੇ ਉੱਪਰ ਜਿਹੜੀਆਂ ਬੱਸਾਂ ਨਾ ਹੋਣ ਕਰਕੇ ਪਰੇਸ਼ਾਨੀ ਜਿਹੜੀ ਹੈ ਉਹ ਯਾਤਰੀਆਂ ਨੂੰ ਝੱਲਣੀ ਪੈ ਰਹੀ ਹੈਗੀ ਹੈ। ਬੜਾ ਔਖਾ ਹੋ ਜਾਂਦਾ ਹੈਗਾ, ਕਿਸੇ ਨੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਹੁੰਦਾ ਹੈ, ਕੋਈ ਜ਼ਰੂਰੀ ਕੰਮ ਹੁੰਦਾ ਹੈ ਜਾਂ ਕਿਸੇ ਦੇ ਪਰਿਵਾਰ 'ਚ ਕੋਈ ਗੱਲ ਹੁੰਦੀ ਹੈ, ਉੱਥੇ ਜਾਣਾ ਹੁੰਦਾ ਹੈ, ਤਾਂ ਪਰੇਸ਼ਾਨੀ ਹੋ ਜਾਂਦੀ ਹੈਗੀ ਹੈ। ਤਸਵੀਰਾਂ ਅਸੀਂ ਬੱਸ ਸਟੈਂਡ ਦੀਆਂ ਦਿਖਾ ਰਹੇ ਹੈਗੇ ਆ, ਜਿੱਥੇ ਸਵਾਰੀਆਂ ਬੈਠੀਆਂ ਹੋਈਆਂ ਨੇ, ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ।
ਮਾਤਾ ਜੀ ਨਾਲ ਗੱਲ ਕਰਦੇ ਹਾਂ। ਮਾਤਾ ਜੀ, ਕਿੱਥੇ ਜਾਣਾ ਤੁਸੀਂ?
ਫਾਜ਼ਿਲਕਾ ਜਾਣਾ ਜੀ।
ਤਾਂ ਕੀ ਬੱਸ ਨਹੀਂ ਹੈਗੀ?
ਨਹੀਂ।
ਕਿੰਨਾ ਕੁ ਦਿੱਕਤ ਹੋ ਜਾਂਦੀ ਹੈ ਜਦੋਂ ਐਵੇਂ ਦੇ ਹਾਲਾਤ ਬਣ ਜਾਂਦੇ ਹੈਗੇ ਆ? ਤੁਹਾਨੂੰ ਲੱਗਦਾ ਕਿ ਸਰਕਾਰ ਨੂੰ ਵੇਖਣਾ ਚਾਹੀਦਾ ਹੈ?
ਹਾਂਜੀ ਹਾਂਜੀ, ਵੇਖਣਾ ਚਾਹੀਦਾ ਜੀ। ਹਾਂਜੀ।
ਕੀ ਨਾਮ ਹੈ ਮਾਤਾ ਜੀ ਤੁਹਾਡਾ?
ਕੁਲਵਿੰਦਰ ਕੌਰ ਜੀ।
ਕਿੱਥੇ ਜਾਣਾ ਤੁਸੀਂ?
ਫਾਜ਼ਿਲਕਾ ਜੀ।
ਤੇ ਬੱਸ ਨਹੀਂ ਹੈਗੀ?
ਨਹੀਂ ਜੀ।
ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ?
ਬਹੁਤ ਜ਼ਿਆਦਾ ਜੀ।
ਅਕਸਰ ਹੀ ਨਜ਼ਰ ਆਉਂਦੀ ਹੈ ਐਵੇਂ।
ਭਗਵੰਤ ਮਾਨ ਨੂੰ ਕਹਿਣਾ ਚਾਹੀਦਾ ਵੀ ਬੀਬੀਆਂ ਕਿੰਨੀਆਂ ਪਰੇਸ਼ਾਨ ਹੁੰਦੀਆਂ, ਵੀ ਆਪਣੇ ਆਪ ਸੋਚਣਾ ਚਾਹੀਦਾ ਭਗਵੰਤ ਮਾਨ ਨੂੰ। ਮੈਂ ਤਾਂ ਨਹੀਂ ਗਾਂਹ ਤੋਂ ਭਗਵੰਤ ਮਾਨ ਵੋਟਾਂ ਨਾ ਪਾਉਣ, ਬਹੁਤ ਬਹੁਤਾ ਲੋਕ ਗਲਤ ਗੱਲ ਭਗਵੰਤ ਮਾਨ ਵਾਸਤੇ।
ਸੋਚਣਾ ਚਾਹੀਦਾ ਸਰਕਾਰ ਨੂੰ, ਦੇਖਣਾ ਚਾਹੀਦਾ, ਹੱਲ ਕਰਨਾ ਚਾਹੀਦਾ।
ਪਹਿਲਾਂ ਮੋਦੀ ਨੇ ਡੰਡ ਲਾਤੀ, ਹੁਣ ਭਗਵੰਤ ਮਾਨ ਡੰਡ ਲਾ ਰਿਹਾ ਬੱਚਿਆਂ ਦੀ, ਸਰਕਾਰ ਦੀ।
ਬਿਲਕੁਲ, ਇਹ ਮੁਸਾਫਰ ਨੇ ਜਿਨ੍ਹਾਂ ਨੇ ਆਪਣੇ ਸਫ਼ਰ ਤੇ ਜਾਣਾ ਹੈਗਾ, ਗੱਲਬਾਤ ਕਰਦੇ ਹੈਗੇ ਆ। ਹੋਰ ਮਾਤਾ ਜੀ, ਕਿੱਥੇ ਜਾਣਾ ਤੁਸੀਂ?
ਮੰਡੀ।
ਕੀ ਗੱਲ, ਬੱਸ ਨਹੀਂ ਹੈਗੀ?
ਬੱਸ ਤਾਂ ਲੱਗੀ ਨਹੀਂ।
ਕਿੰਨਾ ਕੁ ਔਖਾ ਹੋ ਜਾਂਦਾ ਇੱਕ ਥਾਂ ਤੋਂ ਦੂਜੀ ਥਾਂ ਤੇ ਜਦੋਂ ਜਾਣਾ ਤੇ ਅੱਗੋਂ ਤੁਹਾਨੂੰ ਬੱਸ ਨਾ ਮਿਲੇ?
ਮਾਤਾ ਪੁੱਤ ਫਿਰ ਵਾਧੂ ਔਖਾ ਲੱਗਦਾ ਹੀ ਹੈ। ਹਾਂ।
ਬੜੀ ਦਿੱਕਤ ਹੁੰਦੀ ਹੈ। ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਨੂੰ ਕਹਿੰਦੇ ਬੱਸਾਂ ਲਾਵੋ, ਹੋਰ ਕੀ।
ਹੱਲ ਹੋਣੇ ਚਾਹੀਦੇ ਮਸਲੇ।
ਹਾਂ, ਠੀਕ ਹੈ।
ਕੀ ਨਾਮ ਹੈ ਤੁਹਾਡਾ?
ਰਾਜ।
ਤਾਂ ਬਿਲਕੁਲ ਇਹ ਜਿਨ੍ਹਾਂ ਨੇ ਆਪਣੇ ਸਫ਼ਰ ਤੇ ਜਾਣਾ ਹੈਗਾ, ਕਿਸੇ ਥਾਂ ਦੇ ਉੱਪਰ ਜਾਣਾ ਹੈਗਾ, ਹੋਰ ਗੱਲਬਾਤ ਕਰਦੇ ਹੈਗੇ ਆ ਜਿਨ੍ਹਾਂ ਨੇ ਇੱਕ ਥਾਂ ਤੋਂ ਦੂਜੇ ਥਾਂ ਦੇ ਉੱਪਰ ਜਾਣਾ ਹੈਗਾ, ਕਿਵੇਂ ਦੇਖਦੇ ਆ। ਮਾਤਾ ਜੀ, ਕੀ ਨਾਮ ਹੈ ਤੁਹਾਡਾ? ਮਾਤਾ ਜੀ, ਕਿੱਥੇ ਜਾਣਾ ਹੈ?
ਅਸੀਂ ਜਲਾਲਾਬਾਦ ਜਾਣਾ।
ਕੀ ਗੱਲ, ਬੱਸ ਨਹੀਂ ਹੈਗੀ?
ਇੱਥੇ ਬੱਸ ਆਈ ਨਹੀਂ, ਅਸੀਂ ਇੱਧਰੋਂ ਆਈਆਂ ਇਹੋ ਜਿਹੀ ਬੱਸ ਤੇ।
ਅੱਛਾ।
ਮਖੂਲ ਤੇ।
ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ ਜਦੋਂ ਬੱਸ ਨਾ ਮਿਲੇ?
ਬੜੀ ਹੁੰਦੀ ਪੁੱਤ, ਪਰੇਸ਼ਾਨੀ ਤਾਂ ਬੜੀ ਹੈ। ਹੁਣ ਬੈਠੀਆਂ ਚੁੱਪ ਕਰਕੇ, ਦੇਖੋ ਗੁੱਡੀ ਤੇ।
ਕਿੰਨੀ ਦੇਰ ਹੋ ਗਈ ਬੈਠੇ ਨੂੰ?
ਸਾਨੂੰ ਹੋ ਗਏ ਨੇ ਅੱਧਾ ਘੰਟਾ ਬੈਠੇ।
ਅੱਧਾ ਘੰਟਾ ਹੋ ਗਿਆ ਬੈਠੇ।
ਹਾਂ ਹਾਂ।
ਆ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਬੱਸ ਸਟੈਂਡ ਦੀਆਂ ਨੇ ਔਰ ਮੁਸਾਫਰਾਂ ਨੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਹੈ, ਪਰ ਦਿੱਕਤ ਕੀ ਹੁੰਦੀ ਹੈ ਜਦੋਂ ਬੱਸਾਂ ਨਾ ਹੋਣ, ਜਦੋਂ ਆਪਣੇ ਸਫ਼ਰ ਤੇ ਜਾਣਾ ਹੋਵੇ ਅੱਗੋਂ ਬੱਸ ਹੀ ਨਾ ਮਿਲੇ। ਹੜਤਾਲ ਤੇ ਬੈਠੇ ਹੋਏ ਆ ਮੁਲਾਜ਼ਮ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਸਾਡੀਆਂ ਮੰਗਾਂ ਹੈਗੀਆਂ, ਸਰਕਾਰ ਇਸ ਪਾਸੇ ਧਿਆਨ ਨਹੀਂ ਦੇ ਰਹੀ ਹੈਗੀ, ਤੇ ਮੁਸਾਫਰਾਂ ਦਾ ਕਹਿਣਾ ਕਿ ਉਹ ਪਰੇਸ਼ਾਨ ਹੋ ਰਹੇ ਨੇ, ਅੱਧਾ ਅੱਧਾ ਘੰਟਾ, ਘੰਟਾ ਘੰਟਾ ਇੱਥੇ ਬਹਿਣਾ ਪੈ ਰਿਹਾ ਹੈਗਾ, ਬੱਸਾਂ ਹੈਗੀਆਂ ਨਹੀਂ ਜਾਂ ਪ੍ਰਾਈਵੇਟ ਬੱਸਾਂ ਚੱਲਦੀਆਂ ਹੈਗੀਆਂ ਤਾਂ ਉਹਦੇ ਤੇ ਉਹ ਜਾ ਰਹੇ ਹੈਗੇ ਨੇ। ਕਈ ਰੂਟਾਂ ਦੇ ਉੱਪਰ ਜਿਹੜੀਆਂ ਬੱਸਾਂ ਨਹੀਂ ਹੈਗੀਆਂ, ਜਿਹਦੇ ਕਰਕੇ ਪਰੇਸ਼ਾਨੀ ਜਿਹੜੀ ਹੈ ਉਹ ਝੱਲਣੀ ਪੈ ਰਹੀ ਹੈਗੀ ਹੈ ਮੁਸਾਫਰਾਂ ਨੂੰ। ਇਸ ਪਾਸੇ ਦੇਖਣਾ ਚਾਹੀਦਾ ਹੈਗਾ, ਹੱਲ ਕੱਢਣਾ ਚਾਹੀਦਾ ਹੈਗਾ। ਸਰਕਾਰ ਨੂੰ ਇਸ ਪਾਸੇ ਦੇਖ ਕੇ ਹੱਲ ਕਰਨਾ ਚਾਹੀਦਾ, ਜਿਹੜੀ ਮੁਸਾਫਰਾਂ ਨੂੰ ਦਿੱਕਤ ਆ ਰਹੀ ਹੈ ਉਹ ਨਹੀਂ ਆਉਣ ਦੇਣੀ ਚਾਹੀਦੀ ਹੈਗੀ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।